ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਹਥਿਆਰ ਮੰਗਾਉਣ ਵਾਲੇ ਨੈਟਵਰਕ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ। ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਹਵਾਲਾ ਨੈਟਵਰਕ ਦੇ ਰਾਹੀਂ ਗੈਰ ਕਾਨੂੰਨੀ ਤੌਰ ਤੇ ਹਥਿਆਰ ਤੇ ਪੈਸੇ ਦੀ ਸਪਲਾਈ ਕਰਨ ਵਾਲੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਜਾਣਕਾਰੀ ਦਿੰਦਿਆਂ ਅੰਮ੍ਰਿਤਸਰ ਦੇ ਐਸਪੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਹਿਲਾਂ ਜਗਰੂਪ ਸਿੰਘ ਉਰਫ ਬਾਬਾ ਹਰਦੀਪ ਸਿੰਘ ਨੂੰ ਗਲੋਕ ਪਿਸਤੌਲਾਂ ਦੇ ਨਾਲ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਹੋਰ ਪੁੱਛਗਿੱਛ ਦੇ ਵਿੱਚ ਅਰਸਲ ਉਰਫ ਰਸਾਲ ਨਾਮਕ ਵਿਅਕਤੀ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਕੋਲੋਂ ਹਵਾਲਾ ਮਨੀ ਦੇ ਪੈਂਤੀ ਹਜ਼ਾਰ ਰੁਪਏ ਤੇ ਹਵਾਲਾ ਆਪਰੇਟਰ ਦੇ ਦਸ ਰੁਪਏ ਦੇ ਨੋਟ ਬਰਾਮਦ ਹੋਏ ਨੇ। ਜਦੋਂ ਉਹਨਾਂ ਦੇ ਫਾਰਵਰਡ ਲਿੰਕ ਖੰਗਾਲੇ ਗਏ ਤਾਂ ਰਾਜਵੀਰ ਸਿੰਘ ਉਰਫ ਗੁੱਲੂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਰਿਸ਼ਤੇਦਾਰ ਨੇ ਪੈਸੇ ਉਸ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਵਾਏ ਸਨ। ਤਾਂ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਅ, ਜਿਹੜੀਆਂ ਗਲੋਕ ਪਿਸਤੌਲਾਂ, ਇਸ ਦੇ ਨਾਲ ਮੈਗਜ਼ੀਨ ਤੇ ਪੈਂਤੀ ਹਜ਼ਾਰ ਦੀ ਮਨੀ ਸਣੇ ਕਾਬੂ ਕੀਤਾ। ਤਾਂ ਐਸਐਸਪੀ ਦਾ ਇਹ ਵੀ ਕਹਿਣਾ ਹੈ ਕਿ ਲੋਕ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਹਥਿਆਰ ਮੰਗਵਾਉਂਦੇ ਸਨ, ਤਾਂ ਹੁਣ ਇਹਨਾਂ ਦੀ ਅਗਲੇ ਜਿਹੜੇ ਲਿੰਕਸ ਨੇ ਉਹਨਾਂ ਦੀ ਜਾਂਚ ਹੋ ਰਹੀ ਹੈ।
ਅ, ਦੇਖੋ ਜੀ, ਕੱਲ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਅ, ਜਿਹੜੇ ਭਾਰੀ ਮਾਤਰਾ 'ਚ ਲੋਕਾਂ ਕੋਲ, ਵਿਅਕਤੀਆਂ ਕੋਲ ਪਿਸਟਲ ਨੇ, ਗਲੋਕ ਪਿਸਟਲ ਜਿਹੜੇ ਪਾਰੋਂ ਮੰਗਾਏ ਨੇ, ਤੇ ਉਹਨਾਂ ਕੋਲ ਕਰੰਸੀ ਵੀ ਬਰਾਮਦ ਹੋ ਸਕਦੀ ਹੈ। ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਤਾਂ ਡੀਆਈਜੀ ਸਾਹਿਬ ਨੇ ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ, ਸਰਦਾਰ ਸਤਿੰਦਰ ਸਿੰਘ ਜੀ ਨੇ, ਤੇ ਸਾਡੀ ਟੀਮ ਨੇ ਜੀ ਦੋ ਬੰਦੇ ਹਰਦੀਪ ਤੇ ਜਗਰੂਪ, ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲੋਂ ਸਾਨੂੰ ਪਿਸਟਲਸ ਬਰਾਮਦ ਹੋਏ। ਫਿਰ ਅਸੀਂ ਜਿਹੜੀ ਬੈਕਵਰਡ ਲਿੰਕੇਜ ਤਫਤੀਸ਼ ਕਰਦੇ ਹੋਏ ਅਸੀਂ ਇੱਕ ਹੋਰ ਬੰਦੇ ਕੋਲ ਪਹੁੰਚੇ, ਅਰਸਲ ਏਲੀਅਸ ਰਸਲ। ਇਹਦੇ ਕੋਲੋਂ ਸਾਨੂੰ ਅ, ਪੈਸੇ ਵੀ ਮਿਲੇ ਹਵਾਲਾ ਦੇ ਤਿੰਨ ਲੱਖ ਪੰਜ ਹਜ਼ਾਰ ਤੇ ਪਿਸਟਲ ਵੀ ਇਹਦੇ ਕੋਲੋਂ ਵੀ ਬਰਾਮਦ ਹੋਏ, ਤਾਂ ਟੋਟਲ ਚਾਰ ਪਿਸਟਲ ਬਰਾਮਦ ਹੋਏ। ਫਿਰ ਅਸੀਂ ਇਹਨਾਂ ਦੇ ਫਾਰਵਰਡ ਲਿੰਕੇਜਸ ਦੇ ਤਹਿਤ ਤਫਤੀਸ਼ ਕਰਦੇ ਹੋਏ ਅਸੀਂ ਇੱਕ ਜਿਹੜੇ ਹਵਾਲਾ ਆਪਰੇਟਰਸ ਕੋਲ ਪਹੁੰਚਣ ਦੀ ਅ, ਕੋਸ਼ਿਸ਼ ਕੀਤੀ ਤੇ ਉੱਥੋਂ ਅਸੀਂ ਫਿਰ ਰਾਜਵੀਰ ਅ, ਨਾਂ ਦਾ ਮੁੰਡਾ ਹੈਗਾ, ਇਹਨੂੰ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲ ਜਿਹੜਾ ਦਸ ਰੁਪਏ ਦਾ ਕਰੰਸੀ ਨੋਟ ਸੀਗਾ ਉਹ ਵੀ ਅਸੀਂ ਰਿਕਵਰ ਕੀਤਾ ਹੈ, ਜਿਹੜਾ ਹਵਾਲਾ ਦੀ ਟ੍ਰਾਂਜੈਕਸ਼ਨਸ ਲਈ ਯੂਜ਼ ਹੁੰਦਾ ਹੈ। ਇਹਨਾਂ ਦੇ ਹੋਰ ਵੀ ਜਿਹੜੇ ਅ, ਸਾਥੀ ਨੇ ਜਿਹੜੇ ਚੰਡੀਗੜ੍ਹ ਬੇਸਡ ਨੇ, ਇਹਨਾਂ ਦਾ ਪੂਰਾ ਨੈਟਵਰਕ ਅਸੀਂ ਨਿਕਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਅਸੀਂ ਇਹਦੇ 'ਚ ਹੋਰ ਰਿਜ਼ਲਟਸ ਤੁਹਾਡੇ ਸਾਹਮਣੇ ਲਿਆਵਾਂਗੇ।
ਦੱਸਿਆ ਸਰ, ਕਿੰਨੇ ਕਿੰਨੀ ਅਮਾਉਂਟ ਸੀਗੀ, ਕਰੰਸੀ ਦੀ ਟ੍ਰਾਂਜੈਕਸ਼ਨ ਕਿੰਨੀ ਸੀ?
ਜੀ ਟੋਟਲ ਚਾਰ ਗਲੋਕ ਪਿਸਟਲ ਸੀਗੇ ਤੇ ਇਹਨਾਂ ਕੋਲ ਜਿਹੜੀ ਕਰੰਸੀ ਸੀਗੀ ਉਹ ਤਿੰਨ ਲੱਖ ਪੰਜ ਹਜ਼ਾਰ ਕਰੰਸੀ
ਨਹੀਂ, ਕਰੰਸੀ। ਤੇ ਜਿਹੜਾ ਸਰ ਨੋਟ ਤੇ ਲਿਖਿਆ ਸੀ, ਉਹਨੂੰ ਕੀਤਾ ਐਸਟੈਬਲਿਸ਼ ਕਿ ਕਿੰਨੇ ਦਾ ਨੋਟ ਸੀ?
ਜੀ ਬਿਲਕੁਲ ਜੀ, ਦਸ ਰੁਪਏ ਦਾ ਨੋਟ ਸੀਗਾ। ਉਹਦੇ ਨੋਟ ਤੇ ਜਿਹੜਾ ਨੰਬਰ ਹੁੰਦਾ ਹੈ, ਉਹ ਨੰਬਰ ਦੇ ਮਾਧਿਅਮ ਨਾਲ ਇਹ ਹਵਾਲਾ ਕਰਦੇ ਨੇ।
ਹਾਂ ਹਾਂ, ਉਹ ਕਹਿ ਰਹੇ ਉਹ ਅੱਗੇ ਕਿੰਨੀ ਰਾਸ਼ੀ ਸੀਗੀ, ਉਹ ਪਤਾ ਲੱਗਾ?
ਉਹ ਇਹਨੇ ਕਿਹਾ ਸੀਗਾ, ਇਹਦੇ ਕਹਿਣ ਮੁਤਾਬਕ ਪਿਛਲੇ ਅ, ਪਰਸੋਂ ਇਹਨੇ ਡਿਪੋਜ਼ਿਟ ਕਰਾਈ ਸੀਗੀ ਉਹ ਕਰੰਸੀ, ਜਿਹੜਾ ਇਹਦਾ ਹੈਗਾ ਰਿਸ਼ਤੇਦਾਰ ਹੀ ਨੇ ਇਹਦੇ, ਜਿਹੜਾ ਰਾਜਵੀਰ ਹੈਗਾ, ਤੇ ਉਹਨਾਂ ਨੂੰ ਵੀ ਅਸੀਂ ਫਿਰ ਚੰਡੀਗੜ੍ਹੋਂ ਰਾਉਂਡ ਅਪ ਕਰਾਂਗੇ ਜਲਦੀ।
ਸਰ, ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ? ਕਿਹਦੇ ਨੈਟਵਰਕ ਵਿੱਚ ਸੀਗਾ ਸਰ, ਲਿੰਕ ਵਿੱਚ ਸੀਗੇ?
ਦੇਖੋ ਜੀ, ਚਾਰੋਂ ਵੱਖਰੇ ਵੱਖਰੇ ਮੋਡਿਊਲਸ ਨਾਲ ਕੰਮ ਕਰਦੇ ਸੀਗੇ। ਹਵਾਲਾ ਵਾਲੇ ਨੇ ਉਹਨਾਂ ਦੇ ਕਹਿਣ ਮੁਤਾਬਿਕ ਜਿਹੜਾ ਇਨੀਸ਼ੀਅਲੀ ਅਸੀਂ ਕੀਤਾ, ਉਹ ਤਿੰਨ ਚਾਰ ਮਹੀਨੇ ਉਹਨੂੰ ਕੰਮ ਕਰਦੇ ਨੂੰ ਹੋ ਗਏ। ਬਾਕੀ ਨੇ ਜਿਹੜੇ ਉਹ ਹੋਰ ਵੀ ਅ, ਜਿਹੜੇ ਪਿਸਟਲ ਵਾਲੇ ਮੋਡਿਊਲ ਨੇ, ਉਹਨਾਂ ਕੋਲੋਂ ਵੀ ਉਹਨਾਂ ਨੇ ਕਿੰਨੀ ਕਨਸਾਈਨਮੈਂਟਸ ਰਿਸੀਵ ਕੀਤੀਆਂ, ਕਿੰਨੀਆਂ ਅੱਗੇ ਡਿਲੀਵਰ ਕੀਤੀਆਂ, ਇਹ ਸਾਰਾ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਤੁਹਾਨੂੰ ਹੋਰ ਇਹਦੇ ਆਉਣ ਵਾਲੇ ਟਾਈਮ 'ਚ ਰਿਜ਼ਲਟਸ ਦੇਵਾਂਗੇ।
ਸਰ, ਕਿਹੜੀ ਕੰਟਰੀ ਨਾਲ ਲਿੰਕ ਸੀ ਸਰ ਇਹਨਾਂ ਦਾ?
ਅ, ਇਹ ਸਾਡੇ ਇੰਡੀਆ ਦੇ ਹੀ ਨੇ। ਜਿਹੜੇ ਗਲੋਕ ਪਿਸਟਲ ਨੇ, ਉਹ ਗਲੋ ਅ, ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਆਏ ਸੀਗੇ।
ਸਰ, ਡਰੱਗ ਕਾਰਟਲ ਨਾਲ ਵੀ ਜੁੜੇ ਕਿ ਨਹੀਂ ਇਹਨਾਂ ਦੇ ਹੈਗੇ ਲਿੰਕ?
ਜੀ, ਇਹ ਵੀ ਚੀਜ਼ ਨੂੰ ਅਸੀਂ ਇਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹਵਾਲਾ ਦਾ ਪੈਸਾ ਹੈਗਾ, ਇਹ ਸਿਰਫ ਅ, ਜਿਹੜੀ ਇਹ ਕਨਸਾਈਨਮੈਂਟਸ ਨਾਲ ਆਉਂਦਾ ਸੀਗਾ ਜਾਂ ਇਹਨਾਂ ਨੇ ਡਰੱਗ ਦੀ ਕਨਸਾਈਨਮੈਂਟ ਦੇ ਪੈਸੇ ਵੀ ਹਵਾਲਾ ਰਾਹੀਂ ਇੱਧਰ ਉੱਧਰ ਕੀਤੇ ਨੇ।
ਠੀਕ ਹੈ।